29 ਹਿੰਦੂ ਪੁੱਛ ਕੇ ਬੜੇ ਬੇਰਹਿਮੀ ਨਾਲ ਮਾਰੇ ਗਏ ਔਰ ਉਸ ਤੋਂ ਉਪਰੰਤ ਭਾਰਤ ਦੇਸ਼ ਨੇ ਆਪਣੇ ਫੌਜ ਨੂੰ ਤਿਆਰ ਕਰ ਲਿਆ, ਹਮਲੇ ਕੀਤੇ ਪਾਕਿਸਤਾਨ ਦੇ ਉੱਤੇ। ਸਾਧ ਸੰਗਤ ਜੀ, ਜਦ ਕੋਈ ਅਪਰਾਧ ਬੀਤਦਾ ਹੈ, ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਅਪਰਾਧੀ ਦੇ ਬਰਖਲਾਫ ਆਪਣੇ ਸਬੂਤ ਇਕੱਠੇ ਕੀਤੇ ਜਾਂਦੇ ਹੈ ਔਰ ਉਸ ਤੋਂ ਬਾਅਦ ਕਾਨੂੰਨ ਦੇ ਦਾਇਰੇ ਦੇ ਵਿੱਚ ਉਸ ਅਪਰਾਧੀ ਨੂੰ ਲਿਆਇਆ ਜਾਂਦਾ ਹੈ। ਇਹ ਜਿਹੜਾ ਕੰਮ ਹੈਗਾ ਭਾਰਤ ਨੇ ਨਹੀਂ ਕੀਤਾ। ਉਹਨਾਂ ਨੇ ਸਿੱਧਾ ਉਂਗਲ ਚੱਕਤੀ ਪਾਕਿਸਤਾਨ ਕੰਨੀ, ਜਿੱਥੇ ਪੁਲਿਸ ਨੇ ਇਹ ਸਬੂਤ ਇਕੱਠੇ ਕਰਕੇ ਕੇਸ ਬਣਾਉਣਾ ਸੀ। ਜੇ ਬਾਹਰਲੇ ਦੇਸ਼ਾਂ ਦੇ ਹੁੰਦੇ ਤਾਂ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹਨਾਂ ਦੇ ਉੱਤੇ ਪੈਰਵਾਈ ਕਰਨੀ ਸੀ, ਭਾਰਤ ਨੇ ਨਹੀਂ ਕੀਤਾ। ਸਗੋਂ ਫੌਜ ਦੀਆਂ ਤਿਆਰੀਆਂ ਕੀਤੀਆਂ ਔਰ ਬਿਆਨ ਕੀਤਾ ਕਿ ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰ ਦੇਣਾ ਹੈ। ਅੱਧੇ ਸਾਡੇ ਰੌਲੇ ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਵੱਟਾਂ ਦੇ ਹੁੰਦੇ ਆ, ਪਾਣੀ ਦੇ ਹੁੰਦੇ ਆ। ਪਾਣੀ ਵੱਧ ਵਗ ਜੇ ਬਰਸਾਤ 'ਚ, ਉਹਦੇ ਰੌਲੇ ਰੱਪੇ ਪੈ ਜਾਂਦੇ ਆ, ਤੇ ਜਿੱਥੇ ਨਦੀਆਂ ਦਾ ਪਾਣੀ ਆਉਂਦਾ ਹੈ ਉੱਥੇ ਜ਼ਿਆਦਾ ਤੌਰ ਜਿਹੜੇ ਥਾਣਿਆਂ ਦੇ ਵਿੱਚ ਜ਼ਿਮੀਂਦਾਰਾਂ ਦੀਆਂ ਲੜਾਈਆਂ ਹੁੰਦੀਆਂ, ਮੋਗੇ ਦੇ ਪਾਣੀ ਦੀ ਵੰਡ ਦੀ ਉੱਥੇ ਕੋਈ ਨਾ ਕੋਈ ਸ਼ਿਕਾਇਤ ਚੱਲਦੀ ਰਹਿੰਦੀ ਹੈ। ਇੱਕ ਪੂਰੀ ਕੌਮ ਨੂੰ ਤੁਸੀਂ ਪਾਣੀ ਤੋਂ ਵਾਂਝਾ ਕਰਤਾ, ਨਾ ਉਹ ਆਪਣੇ ਬੱਚਿਆਂ ਵਾਸਤੇ ਆਪਣੀ ਖੇਤੀ ਕਰ ਸਕੇ, ਨਾ ਪੈਦਾਵਾਰ ਕਰ ਸਕੇ, ਉਹਦੇ ਪੱਲੇ ਰਹਿ ਕੀ ਗਿਆ? ਅਗਲਾ ਫਿਰ ਪਾਕਿਸਤਾਨ ਦਾ ਵਸਦਾ ਕੀ ਆਪਣੇ ਫੌਜ ਨੂੰ ਕਹੂਗਾ ਕਿ ਸ਼ਾਂਤ ਹੋ ਜਾ, ਚੁੱਪ ਕਰਕੇ ਬਹਿ ਜਾ, ਕਿ ਕਹੂਗਾ ਕਿ ਮੈਂ ਤਾਂ ਮਰ ਗਿਆ, ਤੂੰ ਮੇਰਾ ਪਾਣੀ ਖੁਲਾ, ਹਮਲਾ ਕਰ। ਸਾਧ ਸੰਗਤ ਜੀ, ਇਹੋ ਜਿਹੇ ਤਣਾਅ ਤੇ ਮੈਨੂੰ ਦੱਸੋ ਜੰਗ ਕਿੱਥੇ ਲੜਨਗੇ? ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ, ਕਸ਼ਮੀਰ ਰਨ ਆਫ ਕੱਛ ਦੇ ਵਿੱਚ, ਜਿੱਥੇ ਪੂਰਾ ਨੂਣ ਦਾ ਇਲਾਕਾ ਸਾਲਟ ਫਲੈਟਸ ਹੈਗੇ, ਉੱਥੇ ਲੜੇ ਜਾਣਗੇ? ਸਾਧ ਸੰਗਤ ਜੀ, ਕਿੱਥੇ ਲੜੀਆਂ ਗਈਆਂ ਫੌਜਾਂ, ਕਿੱਥੇ ਲੜੀਆਂ? 65 ਦੇ ਵਿੱਚ ਆਪਣੇ ਫਿਰੋਜ਼ਪੁਰ ਕੰਨੀ ਸੀਗਾ, ਖੇਮਕਰਨ ਕੰਨੀ ਸੀਗਾ, 71 ਦੇ ਵਿੱਚ ਜਿਹੜੀ ਫੌਜ ਦੀ ਲੜਾਈ ਹੈ ਉਹ ਹੁੰਦੀ ਤਾਂ ਪੰਜਾਬ ਦੇ ਬਾਰਡਰ ਡਿਸਟ੍ਰਿਕਟ ਦੇ ਉੱਤੇ ਹੁੰਦੀ ਹੈ। ਜਦ ਜੰਗ ਲੜੀ ਜਾਂਦੀ ਹੈ ਤਾਂ 10 ਕਿਲੋਮੀਟਰ ਅੰਦਰ ਤਾਈਂ ਸਾਰੇ ਪਿੰਡਾਂ ਦੀ ਆਬਾਦੀ ਖਤਮ ਕਰ ਦਿੰਦੇ ਆ, ਕਹਿੰਦੇ ਆ ਕਿ ਨਿਕਲ ਜਾਓ, ਪਿੱਛੇ ਚਲੇ ਜਾਓ।
ਉੱਥੇ ਫਸਲਾਂ ਖੜੀਆਂ ਰਹਿ ਗਈਆਂ, ਉੱਥੇ ਡੰਗਰ ਦਾ ਕੋਈ ਬੰਦੋਬਸਤ ਨਹੀਂ ਹੋਇਆ, ਉੱਥੇ ਤੁਹਾਡੇ ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਆ, ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ, ਜਿਹੜਾ ਤੁਹਾਡੇ ਚੁੱਲ੍ਹੇ ਆ ਉਹ ਬੁੱਝ ਗਏ, ਤੇ ਬਰਬਾਦੀ ਤੇ ਨੁਕਸਾਨ ਜਿਹੜਾ ਮਜ਼ਦੂਰ ਹੈ ਉਹਦਾ ਹੋ ਗਿਆ। ਜਿਹੜੇ ਉੱਥੇ ਜਾ ਕੇ ਤਾਰਾਂ ਲਾਤੀਆਂ, ਉੱਥੇ ਆਵਾਜਾਈ ਰੋਕਤੀ, ਬੀਬੀਆਂ ਨੂੰ BSF ਵਾਲੇ ਫਰੋਲ ਫਰੋਲ ਕੇ ਤਾਰ ਪਾਰ ਭੇਜਦੇ ਹੈਗੇ ਆ, ਉੱਥੇ ਜਾ ਕੇ ਟਰੈਕਟਰ ਕੱਢਣਾ, ਲੈ ਕੇ ਜਾਣਾ, ਵਾਪਸ ਲੈ ਕੇ ਆਣਾ ਦਿਨ ਦਿਹਾੜੀ ਦਾ ਕੰਮ ਹੈਗਾ। ਉੱਥੇ ਜਾ ਕੇ 5 ਵਜੇ ਤੋਂ ਬਾਅਦ ਤੁਸੀਂ ਆਪਦੇ ਖੇਤ 'ਚ ਕੰਮ ਨਹੀਂ ਕਰ ਸਕਦੇ ਹੈਗੇ। ਉਹ ਕਦੀ ਖੇਤੀ 5 ਵਜੇ ਬੰਦ ਹੋਈ ਹੈ? ਉਰੇ ਕੋਈ ਵੀ ਜ਼ਿਮੀਂਦਾਰ ਹੱਥ ਖੜਾ ਕਰ ਦੇ ਕਿ 5 ਵਜੇ ਤੋਂ ਬਾਅਦ ਮੈਂ ਆਪਣੇ ਖੇਤਾਂ 'ਚ ਕਦੀ ਕੰਮ ਹੀ ਨਹੀਂ ਕੀਤਾ ਹੈਗਾ। ਪੂਰੀਆਂ ਰਾਤਾਂ ਲੰਘ ਜਾਂਦੀਆਂ। ਫਿਰ ਬਰਬਾਦੀ ਹੋਈ ਕਿਹਦੀ? ਜਿਹੜੀ ਇੰਡਸਟਰੀ ਹੈ ਉਹ ਭਾਲਦੀ ਹੈ ਅਮਨ ਸ਼ਾਂਤ ਤੇ ਉੱਥੇ ਪੈਸਾ ਆਉਣਾ ਚਾਹੀਦਾ ਹੈਗਾ, ਪਰ ਜਦ ਬੰਦੇ ਹੀ ਨਹੀਂ ਰਹਿ ਗਏ, ਤੁਹਾਡੇ ਜ਼ਮੀਨਾਂ 'ਚ ਮਾਈਨਾਂ ਲਾਤੀਆਂ, ਤੁਹਾਨੂੰ ਕੋਈ ਮੁਆਵਜ਼ਾ ਦਿੱਤਾ? ਆਵਾਜਾਈ ਤੁਹਾਡੀ ਸਾਰੀ ਖਤਮ ਹੋ ਗਈ। ਉੱਥੇ ਮੈਨੂੰ ਦੱਸੋ ਫੈਕਟਰੀ ਲਾਊ ਕੌਣ? ਉੱਥੇ ਤਾਂ ਵੱਡੇ ਵੱਡੇ ਬੈਰਕ BSF ਦੇ ਲੱਗ ਜਾਣੇ ਆ, ਫੌਜ ਆ ਕੇ ਬਹਿ ਜੂਗੀ। ਫਿਰ ਮੈਨੂੰ ਦੱਸੋ ਉੱਥੇ ਆਮਦਨ ਕਮਾਈ ਕਿਵੇਂ ਬਣੂਗੀ? ਕਿਹੜਾ ਮਜ਼ਦੂਰ ਉੱਥੇ ਲੱਗੂਗਾ? ਇਹ ਜਿਹੜੀ ਬਰਬਾਦੀ ਲਗਾਤਾਰ ਹੋ ਰਹੀ ਹੈ, ਇਹਦਾ ਕਾਰਨ ਕੀ ਹੈ? ਹੁਣ ਸਤਿਕਾਰਯੋਗ ਹਿੰਦੂਆਂ 26 ਨੂੰ ਬੜੇ ਬੇਰਹਿਮੀ ਨਾਲ ਮਾਰਿਆ ਹੈਗਾ, ਪਰ ਉਸ ਤੋਂ ਕੁਝ ਸਾਲ ਪਹਿਲਾਂ ਚਿੱਟੀ ਸਿੰਘਪੁਰਾ ਹੋਇਆ ਸੀਗਾ। ਚਿੱਟੀ ਸਿੰਘਪੁਰੇ ਦੇ ਵਿੱਚ 35 ਸਿੱਖਾਂ ਦਾ ਕਤਲ ਕੀਤਾ ਗਿਆ। ਬਾਹਰ ਬਿਲ ਕਲਿੰਟਨ ਇੱਥੇ ਆਇਆ, ਉਹਨੇ ਜਿਹੜਾ ਸੈਕਟਰੀ ਆਫ ਸਟੇਟ ਸੀ ਮੈਡਲਿਨ ਆਲਬ੍ਰਾਈਟ, ਕਹਿੰਦੀ ਕਿ ਇਹ 35 ਸਿੱਖਾਂ ਨੂੰ ਭਾਰਤ ਦੇ ਖੁਫੀਆ ਏਜੰਸੀਆਂ ਨੇ ਮਰਵਾਇਆ। ਉਸ ਸਮੇਂ ਦੇ ਵਿੱਚ ਯੂਨਾਈਟਿਡ ਨੇਸ਼ਨਸ ਨੂੰ ਕੋਈ ਰੌਲਾ ਪਾਇਆ? ਉਸ ਸਮੇਂ ਦੇ ਵਿੱਚ ਫੌਜਾਂ ਐਕਟਿਵ ਹੋਈਆਂ? ਉਸ ਸਮੇਂ ਦੇ ਵਿੱਚ ਕੋਈ ਕਾਰਵਾਈ ਹੋਈ? ਬਿਲਕੁਲ ਨਹੀਂ ਹੋਈ। ਸਾਧ ਸੰਗਤ ਜੀ, ਕਹਿੰਦੇ ਆ ਕਿ ਅਸੀਂ ਆਪਰੇਸ਼ਨ ਸਿੰਦੂਰ ਕਰਨਾ ਹੈਗਾ। ਹੁਣ 6 ਜੂਨ ਆਇਆ, ਉਹਦੇ ਵਿੱਚ ਖਾੜਕੂ ਸਿੰਘ ਸੰਤ ਜਰਨੈਲ ਸਿੰਘ ਨੇ ਸ਼ਹਾਦਤ ਦਿੱਤੀ, ਉਹ ਲੜੇ, ਉਹਨਾਂ ਨਾਲ ਲੜਾਈ ਸੀਗੀ, ਪਰ ਜਿਹੜੇ ਬੇਕਸੂਰ ਉੱਥੇ ਪੰਚਮ ਪਿਤਾ ਦੇ ਸ਼ਹਾਦਤ ਦੇ ਦਿਹਾੜੇ ਦੇ ਉੱਤੇ ਨਤਮਸਤਕ ਹੋਣ ਗਏ, ਬੀਬੀਆਂ, ਬੱਚੇ, ਬਜ਼ੁਰਗ, ਉਹਨਾਂ ਨੂੰ ਵੀ ਵਿੱਚ ਭੁੰਨਤਾ, ਟਰਾਲੀਆਂ ਦੀਆਂ ਟਰਾਲੀਆਂ ਗਲੀਆਂ ਹੋਈਆਂ ਲਾਸ਼ਾਂ ਦੀਆਂ, ਇਹ ਸਿਵਿਲੀਅਨ ਦੀਆਂ ਉੱਥੇ ਘੱਟੋ ਘੱਟ ਹਜ਼ਾਰਾਂ ਦੇ ਤਾਦਾਦ 'ਚ ਕੱਢੀਆਂ।
ਉਹਦੇ ਬਾਰੇ ਕੋਈ ਇਨਸਾਫ ਸਾਨੂੰ ਦਿੱਤਾ? ਅਸੀਂ ਸਾਡੀਆਂ ਬੀਬੀਆਂ ਸੰਦੂਰ ਤਾਂ ਨਹੀਂ ਭਰਦੀਆਂ ਹੈਗੀਆਂ, ਉਹ ਕੁਰਬਾਨੀ ਨੂੰ ਵੀ ਮੰਨ ਲੈਂਦੀਆਂ, ਆਪਣੇ ਬੱਚੇ ਵੀ ਤਿਆਗ ਦਿੰਦੀਆਂ, ਪਰ ਮੈਨੂੰ ਦੱਸੋ ਕਿ ਅਸੀਂ ਇਨਸਾਨ ਨਹੀਂ ਹੈਗੇ? ਉਹ ਜਿਹੜਾ ਸਾਡਾ ਕਤਲੇਆਮ ਹੋਇਆ, ਉਹਦਾ ਸਾਡਾ ਕੋਈ ਲੇਖਾ ਜੋਖਾ ਦਿੱਤਾ ਸਾਨੂੰ? ਕਾਨੂੰਨ ਲਾਗੂ ਕੀਤਾ? ਫੇਰ ਤੁਸੀਂ ਦੇਖੋ 84 ਦੇ ਵਿੱਚ ਅਕਤੂਬਰ ਨਵੰਬਰ ਦੇ ਵਿੱਚ ਸਿੱਖਾਂ ਨੂੰ ਸਾਰੇ ਭਾਰਤ ਦੇ ਵਿੱਚ, ਹਿਮਾਚਲ 'ਚ, ਯੂਪੀ 'ਚ, ਬਿਹਾਰ 'ਚ, ਦਿੱਲੀ 'ਚ, ਹਰਿਆਣੇ 'ਚ ਉਦੋਂ ਸਾਡਾ ਸ਼ਿਕਾਰ ਖੇਡਿਆ ਗਿਆ। ਜੇ ਅੱਜ ਹਿੰਦੂ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਤੇ ਹਿੰਦੂਆਂ ਨੇ ਪੁੱਛ ਕੇ ਕਹਿ ਕੇ ਕਿ ਮੁਸਲਮਾਨ ਹੈਗਾ ਉਹ ਪੁੱਛਿਆ ਨਹੀਂ, ਉਹਨਾਂ ਨੇ ਕਿਹਾ ਸਿੱਖ ਕੌਣ ਹੈ? ਸਿੱਖਾਂ ਨੂੰ ਜਾ ਕੇ ਉਹਨਾਂ ਨੇ ਟਾਰਗੇਟ ਕੀਤਾ ਤੇ 5 ਦਿਨ ਤੁਹਾਡਾ ਸ਼ਿਕਾਰ ਖੇਡਿਆ। ਅੱਜ ਤਾਂ ਫੌਜ ਹਿੰਦੂਆਂ ਮਗਰ ਤੁਰ ਪਈ ਹੈ, ਪਰ ਜਦ ਫੌਜ ਦਾ ਹੈੱਡਕੁਆਰਟਰ, ਨੇਵੀ ਦਾ ਹੈੱਡਕੁਆਰਟਰ, ਏਅਰ ਫੋਰਸ ਦਾ ਹੈੱਡਕੁਆਰਟਰ, ITBP ਦਾ ਹੈੱਡਕੁਆਰਟਰ, BSF ਦਾ ਹੈੱਡਕੁਆਰਟਰ, CRPF ਦਾ ਹੈੱਡਕੁਆਰਟਰ, ਬਾਰਡਰ ਰੋਡ ਸਿਕਿਉਰਿਟੀ ਵਾਲਿਆਂ ਦਾ ਹੈੱਡਕੁਆਰਟਰ, ਦਿੱਲੀ ਪੁਲਿਸ, ਸਾਰੇ ਮਹਿਕਮੇ ਦਿੱਲੀ 'ਚ ਹੈੱਡਕੁਆਰਟਰ ਹੈ। ਫਿਰ 5 ਦਿਨ ਉਹ ਫੌਜਾਂ ਤੁਹਾਡੇ ਮਗਰ ਆਈਆਂ? ਕੋਈ ਨਹੀਂ ਆਇਆ। ਤੁਹਾਡਾ ਕਤਲ ਹੋਇਆ, ਕਹਿ ਕੇ ਕਤਲ ਕੀਤਾ। ਜਦ ਗੋਧਰਾ ਦੇ ਵਿੱਚ ਹਿੰਦੂਆਂ ਨੇ ਲੱਭ ਲੱਭ ਕੇ ਮੁਸਲਮਾਨਾਂ ਨੂੰ ਫੜ ਕੇ ਜਾ ਕੇ ਬਲਦੇ ਚੁੱਲ੍ਹਿਆਂ 'ਚ ਸੁੱਟਿਆ, ਕਤਲ ਕੀਤਾ, ਉਦੋਂ ਮੈਨੂੰ ਦੱਸੋ ਉਹ ਜ਼ੁਲਮ ਨਹੀਂ ਸੀਗਾ? ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬੀਬੀ ਦਾ ਬਲਾਤਕਾਰ ਕੀਤਾ, ਜਿਹੜਾ ਖੱਟਰ ਕਹਿੰਦਾ ਹੁਣ ਅਸੀਂ ਆਪਦੀਆਂ ਬਰਾਤਾਂ ਲੈ ਕੇ ਜਾਵਾਂਗੇ ਜੰਮੂ ਕਸ਼ਮੀਰ 'ਚ ਜਦ ਧਾਰਾ 370 ਰੱਦ ਕੀਤੀ, ਕੀ ਉਹ ਸਹੀ ਗੱਲ ਸੀਗੀ? ਤੇ 26 ਮਗਰ ਤੁਸੀਂ ਜੰਗ ਛੇੜ ਲਿਆ। ਜੰਗ ਛੇੜ ਲਿਆ ਤਾਂ ਨਾ ਤੁਸੀਂ ਗੁਜਰਾਤ 'ਚ ਲੜੇ ਹੋ, ਨਾ ਤੁਸੀਂ ਰਾਜਸਥਾਨ 'ਚ ਲੜੇ ਹੋ, ਪਾਣੀ ਤੁਸੀਂ ਰਾਜਸਥਾਨ ਭੇਜ ਰਹੇ ਹੋ, ਪਰ ਨੁਕਸਾਨ ਇੱਥੇ ਹੋਇਆ। ਮੈਨੂੰ ਦੱਸੋ ਤੁਹਾਡਾ ਉਰੇ ਇਲਾਕੇ ਦੇ ਵਿੱਚ ਭੈ ਫੈਲਿਆ ਨਹੀਂ? ਜੇ ਕੋਈ ਬਹਾਦਰ ਕਹਿੰਦਾ ਕਿ ਮੈਂ ਨਹੀਂ ਡਰਿਆ, ਫਿਰ ਜਾ ਕੇ ਲਾਈਨਾਂ ਜਿਹੜੀਆਂ ਪੈਟਰੋਲ ਪੰਪਾਂ ਤੇ ਲੱਗੀਆਂ ਸੀਗੀਆਂ, ਲੋਕੀ ਫੜ ਫੜ ਆਪਣਾ ਤੇਲ ਭਰਾ ਰਹੇ ਸੀ, ਉਹ ਕਾਹਤੇ ਹੋਇਆ? ਜਿਹੜੀਆਂ ਦੁਕਾਨਾਂ ਦੇ ਵਿੱਚ ਮਾਲ ਖਰੀਦ ਕੇ ਆਪਣੇ ਘਰਾਂ 'ਚ ਰੱਖ ਰਹੇ ਸੀ, ਉਹ ਕਾਹਤੇ ਹੋਇਆ? ਹੋਇਆ ਕਿ ਨਹੀਂ ਹੋਇਆ? ਹੋਇਆ। ਭੈ ਇੱਥੇ ਆ ਗਿਆ, ਲੋਕ ਆਪਣੇ ਬਾਰਡਰ ਦੇ ਘਰਾਂ ਤੋਂ ਵਾਂਝੇ ਹੋ ਗਏ, ਬੱਚਿਆਂ ਦੀ ਪੜ੍ਹਾਈ ਰੁਕ ਗਈ। ਤੇ ਸਾਡੇ ਇੱਥੇ ਹੁਣ ਮੈਨੂੰ ਦੱਸੋ ਮੁੜ ਕੇ ਕਿਹੜੀ ਫੈਕਟਰੀ ਆਉਣ ਲਾਉਣ ਆਊਗਾ ਬਹਾਦਰ ਕਿ ਭਾਈ ਇੱਥੇ ਆਪਾਂ ਫੈਕਟਰੀ ਲਾ ਲਈਏ? ਉਹ ਲਾਲੇ ਤਾਂ ਕਹਿਣਗੇ ਯਾਰ ਭੱਜੋ ਇੱਥੋਂ, ਇਸ ਤੋਂ ਚੰਗਾ ਤਾਂ ਗੁਜਰਾਤ ਹੀ ਹੈ। ਸਾਰੀ ਇੰਡਸਟਰੀ ਉੱਠ ਕੇ ਹਿਮਾਚਲ 'ਚ ਚਲੇ ਗਈ ਹੈ, ਗੁਜਰਾਤ 'ਚ ਚਲੇ ਗਈ ਹੈ। ਤੇ ਜੇ ਇੱਥੇ ਜਾ ਕੇ ਸਾਡੇ ਕਿੱਤੇ ਨਾ ਬਸਣ ਤਾਂ ਫਿਰ ਮੈਨੂੰ ਦੱਸੋ ਸਾਡੇ ਪੰਜਾਬ ਦਾ ਵਾਧਾ ਕਿਵੇਂ ਹੋ, ਨੌਕਰੀਆਂ ਕਿਵੇਂ ਮਿਲਣਗੀਆਂ? ਬੜਾ ਮੁਸ਼ਕਲ ਹਾਲਾਤ ਹੈ।
ਜੇ ਆਪਾਂ ਬਾਰਡਰ ਖੋਲ ਕੇ ਆਵਾਜਾਈ ਕਰਦੇ ਆਂ, ਜਿਹੜਾ ਕਣਕ ਦੀ ਰੇਟ 'ਚ ਫਰਕ ਹੈ 1000 ਰੁਪਏ ਦਾ ਹੈ, ਮੈਨੂੰ ਦੱਸੋ ਦਿੱਲੀ ਦਿੰਦਾ ਹੈ? ਤੇ ਤੁਸੀਂ ਸਾਰੇ ਜਾ ਕੇ ਦਿੱਲੀ ਦੇ ਬਾਰਡਰ ਤੇ ਬੈਠ ਕੇ ਸਾਲ ਲਾ ਆਏ, ਕੁਝ ਮਿਲਿਆ? ਪਰ ਇਸ ਬਾਰਡਰ ਤੇ ਆਪਾਂ ਬੈਠ ਕੇ ਜੇ ਆਵਾਜਾਈ ਖੋਲੀਏ, ਕਹਿੰਦੇ ਆ ਕਿ ਫਿਰ ਗੰਦ ਫੈਲ ਜੂਗਾ, ਇੱਥੇ ਡਰੱਗਸ ਆ ਜਾਣਗੇ, ਇੱਥੇ ਆਰਮਸ ਤੇ ਐਮੂਨੀਸ਼ਨ ਆ ਜਾਊਗਾ। ਪਰ ਮੇਰੇ ਵੀਰ, ਇਹੀ ਤਾਂ ਗੱਲ ਡਰੋਨਾਂ ਰਾਹੀਂ ਹੁਣ ਹੋ ਰਹੀ ਹੈ। ਜਿਹੜੇ ਮਾੜੇ ਅਨਸਰ ਹੈ ਉਹ ਤਾਂ ਡਰੱਗਸ ਵੀ ਭੇਜ ਰਹੇ ਆ, ਆਰਮਸ ਐਮੂਨੀਸ਼ਨ ਵੀ ਭੇਜ ਰਹੇ ਆ, ਡਰੋਨਾਂ ਰਾਹੀਂ ਭੇਜ ਰਹੇ ਆ। ਤੇ ਜੇ ਤੁਸੀਂ ਬਾਰਡਰ ਖੋਲੋਗੇ, ਜਿਹੜਾ ਆਮ ਬੰਦਾ ਹੈਗਾ, ਜਿਹੜਾ ਜਾ ਕੇ ਉੱਥੇ ਆਪਣਾ ਸਬਜ਼ੀ, ਕਣਕ, ਜੀਰੀ ਉੱਥੇ ਜਾ ਕੇ ਸੁੱਟੂਗਾ, ਉੱਥੇ ਤਾਲਮੇਲ ਰੱਖੂਗਾ, ਇੱਕ ਤਾਂ ਵੱਧ ਪੈਸੇ ਕਮਾਊਗਾ, ਮਜ਼ਦੂਰੀ ਵਧੂਗੀ, ਉਹਦੀ ਚੈਕਿੰਗ ਹੋ ਕੇ ਟਰੱਕਾਂ ਦੇ ਵਿੱਚ ਐਕਸਰੇ ਕਰਕੇ ਉਹਦੀ ਆਵਾਜਾਈ ਤੁਸੀਂ ਖੋਲ ਦੋਗੇ, ਟਰੱਕਾਂ ਨੂੰ ਆਮਦਨ ਹੋਣ ਲੱਗ ਪਊਗੀ। ਉੱਥੇ ਜਾ ਕੇ ਜਿਹੜੇ ਉੱਥੇ ਮੰਡੀ ਦੇ ਵਿੱਚ ਸ਼ਾਹੂਕਾਰ ਨੂੰ ਤੁਸੀਂ ਵੇਚੋਗੇ, ਉਹਦੇ ਨਾਲ ਤਾਲਮੇਲ ਹੋਊਗਾ। ਤੇ ਭਾਈ ਸਾਹਿਬ, ਜਦ ਸੰਬੰਧ ਬਣ ਜਾਂਦੇ ਹੈਗੇ ਆ, ਅਗਲਾ ਜਦ ਵਾਰ ਇੱਕ ਦੂਜੇ ਨਾਲ ਕਰਨਾ ਤੇ ਸੋਚਦਾ ਹੈ, ਸਰਕਾਰਾਂ ਸੋਚਦੀਆਂ, ਅਸੀਂ ਕਿਹੜਾ ਸੋਚ ਰਹੇ ਹਾਂ, ਸਰਕਾਰਾਂ ਸੋਚਦੀਆਂ ਕਿ ਹੁਣ ਲੜਨਾ ਹੈ, ਉਹ ਆਪਣੀ ਸਰਕਾਰ ਨੂੰ ਕਹੂਗਾ ਕਿ ਠੰਡੇ ਪੈ ਜਾਓ, ਸਾਡਾ ਕੰਮ ਚੱਲਦਾ, ਵਪਾਰ ਚੱਲਦਾ ਇੱਕ ਦੂਜੇ ਦੇ ਨਾਲ, ਬੰਦੇ ਮਾੜੇ ਨਹੀਂ ਹੈਗੇ, ਅਸੀਂ ਗੱਲ ਕਰਦੇ ਹਾਂ, ਤੇ ਮਾਹੌਲ ਠੰਡਾ ਹੋਊਗਾ। ਹੁਣ ਸਾਰਾ ਭਾਰਤ ਕਹਿੰਦਾ ਹੈ ਕਿ ਹਿੰਦੂਆਂ ਦਾ ਅਪਮਾਨ ਹੋ ਗਿਆ, ਪਰ ਇਹ ਜੰਗ ਕੱਲੇ ਸਧਾਰਨ ਆਰਮਸ ਤੇ ਐਮੂਨੀਸ਼ਨ ਦਾ ਨਹੀਂ ਹੈ, ਇੱਥੇ ਪਰਮਾਣੂ ਸ਼ਸਤਰ ਵੀ ਹੈਗੇ। ਜੇ ਭਾਰਤ ਨੇ ਸਟ੍ਰਾਈਕ ਕੀਤੀ ਹੈ, ਕਾਊਂਟਰ ਸਟ੍ਰਾਈਕ ਪਾਕਿਸਤਾਨ ਨੇ ਕਰਤੀ ਹੈਗੀ ਹੈ। ਹੁਣ ਮੈਨੂੰ ਦੱਸੋ ਫਾਇਦਾ ਕੀ ਹੋਇਆ? ਸਾਰੇ ਉਜਾੜ ਤੇ, ਬੰਦੇ ਵੀ ਮਾਰਤੇ, ਪੂੰਛ 'ਚ ਬਹੁਤ ਨੁਕਸਾਨ ਹੋ ਗਿਆ, ਪਰ ਮੈਨੂੰ ਦੱਸੋ ਫਾਇਦਾ ਕੀ ਹੋਇਆ ਇਹਦਾ? ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਪੜਤਾਲ ਤੁਸੀਂ ਚੰਗੀ ਤਰ੍ਹਾਂ ਕੀਤੀ ਨਹੀਂ, ਰੌਲਾ ਤੁਸੀਂ ਜ਼ਿਆਦਾ ਪਾਤਾ, ਫਿਰ ਇਹਦਾ ਕੋਈ ਕਿਸੇ ਨੂੰ ਫਾਇਦਾ ਨਹੀਂ ਹੋਇਆ ਹੈਗਾ, ਨੁਕਸਾਨ ਹੀ ਨੁਕਸਾਨ ਹੋਇਆ। ਪਰਮਾਣੂ ਜੰਗ ਸਾਡੇ ਸਾਹਮਣੇ ਹੈ, ਇਹਦਾ ਬੰਬ ਹੀ ਇਹੋ ਜਿਹਾ ਹੈ, ਹਿਰੋਸ਼ੀਮਾ ਨਾਗਾਸਾਕੀ ਜਾਪਾਨ ਤੋਂ ਕਿੰਨੇ ਗੁਣਾ ਵੱਧ, ਸੌਆਂ ਹਜ਼ਾਰਾਂ ਗੁਣਾ ਵੱਧ ਬੰਬ ਤਿੱਖੇ ਹੋ ਗਏ ਆ। ਜੇ ਇਹ ਫੁੱਟ ਜੇ, ਚਾਹੇ ਭਾਰਤ ਕਰਾਚੀ 'ਚ ਸੁੱਟ ਦੇ, ਚਾਹੇ ਇਸਲਾਮਾਬਾਦ 'ਚ ਸੁੱਟ ਦੇ, ਰਾਵਲਪਿੰਡੀ ਸੁੱਟ ਦੇ, ਚਾਹੇ ਲਾਹੌਰ ਸੁੱਟ ਦੇ, ਮਰਾਂਗੇ ਤਾਂ ਅਸੀਂ। ਉੱਥੋਂ ਗੰਦੀ ਹਵਾ ਆਊਗੀ, ਇੱਥੇ ਬਰਸਾਤ 'ਚ ਸਾਡੇ ਪਿੰਡੇ ਤੇ ਆਊਗੀ, ਸਾਡਾ ਡੀਐਨਏ ਖਰਾਬ ਹੋ ਜਾਣਾ ਹੈ। ਅਗਲੇ ਬੱਚੇ ਜਿਹੜੇ ਜੰਮਪਲ ਹੋਣੇ ਹੈ, ਕਿਸੇ ਦੀ ਲੱਤ ਨਹੀਂ, ਬਾਂਹ ਨਹੀਂ, ਅੱਖਾਂ ਖਰਾਬ ਹੈ, ਉਹ ਡੀਐਨਏ 'ਚ ਨੁਕਸ ਪੈ ਗਿਆ, ਉਹ ਤਾਂ ਪੁਸ਼ਤਾਂ ਨਹੀਂ ਖਰਾਬ ਹੋ ਗਏ।
ਫਿਰ ਮੈਨੂੰ ਦੱਸੋ, ਇਹੋ ਜਿਹੇ ਮਾਹੌਲ 'ਚ ਤੁਸੀਂ ਜੰਗ ਦੀ ਗੱਲ ਕਰਦੇ ਹੋ, ਜੰਗ ਵਧਾਉਣ ਦੀ ਗੱਲ ਕਰਦੇ ਹੋ, ਕੀ ਫਾਇਦਾ? ਅਸੀਂ ਅਰਦਾਸਾਂ ਰੋਜ਼ ਸ਼ਾਮ ਨੂੰ ਕਰਦੇ ਹਾਂ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਮਹਾਰਾਜ ਸਾਨੂੰ ਬਖਸ਼ਣ। ਤੇ ਭਾਈ ਸਾਹਿਬ, ਜੇ ਭਾਰਤ ਉਧਰ ਬੰਬ ਸੁੱਟਦੀ ਹੈ ਤਾਂ ਨਨਕਾਣਾ ਸਾਹਿਬ ਵੀ, ਪੰਜਾ ਸਾਹਿਬ ਵੀ, ਕਰਤਾਰਪੁਰ ਸਾਹਿਬ ਵੀ ਉੱਥੇ ਹੈਗੇ। ਸਾਨੂੰ ਤਾਂ ਅਮਨ ਤੇ ਸ਼ਾਂਤ ਆਵਾਜਾਈ, ਖੁੱਲੀ ਵਪਾਰ, ਉਹਦੇ ਨਾਲ 1% GDP Bharat ਦੀ ਵਧੂਗੀ। ਤੁਹਾਨੂੰ ਪਤਾ ਕਿੰਨੀ ਗਰੀਬੀ ਉਹਦੇ ਨਾਲ ਹੱਲ ਹੁੰਦਾ ਹੈਗਾ। ਤੇ 70% ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਪਾਰ ਹੁੰਦਾ ਸੀਗਾ। ਪੰਜਾਬ ਵਸਣਯੋਗ ਹੋ ਗਿਆ, ਅੱਜ ਤਾਂ ਉਜਾੜੇ ਦੇ ਨੇੜੇ ਭੇਜਤਾ। ਏਅਰਪੋਰਟ ਬੰਦ ਹੋ ਗਏ, ਆਵਾਜਾਈ ਘਟ ਗਈ, ਬੰਬ ਡਿੱਗਣ ਲੱਗ ਪਏ ਹੈਗੇ ਆ, ਬੱਚਿਆਂ 'ਚ ਭੈ ਵਸਦਾ ਹੈਗਾ, ਬਾਹਰੋਂ ਫੋਨ ਆਉਂਦੇ ਆ, ਤੁਸੀਂ ਠੀਕ ਹੋ ਭਰਾਵਾ, ਦੱਸੋ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹ ਹਾਲਾਤ ਸਾਡੇ ਕਰਤੇ ਹੈਗੇ ਆ। ਭੈ ਦੇ ਵਿੱਚ ਅਸੀਂ ਜਿਉ ਰਹੇ ਹਾਂ। ਕਿਉਂ? ਕਿਉਂਕਿ ਬਹੁਤ ਬੇਰਹਿਮੀ ਨਾਲ 26 ਬੰਦੇ ਮਾਰਤੇ। ਇੰਨੇ ਤਾਂ ਸਾਡੇ ਸ਼ਮਸ਼ਾਨ ਘਾਟਾਂ 'ਚ ਤੁਸੀਂ ਚਲੇ ਜਾਓ, ਮਾਝੇ 'ਚ ਸਾਡੇ ਸਤਿਕਾਰਯੋਗ ਆਪਣਾ ਜਸਵੰਤ ਸਿੰਘ ਖਾਲੜਾ ਨੇ 25,000 ਸਿੱਖਾਂ ਦੀਆਂ ਲਾਸ਼ਾਂ ਉੱਥੇ ਫੂਕੀਆਂ ਹੋਈਆਂ ਦਿਖਾਈਆਂ।
ਜਸਵੰਤ ਸਿੰਘ ਖਾਲੜਾ।
ਉਹਦਾ ਜਵਾਬ ਨਹੀਂ ਹਜੇ ਤੱਕ, ਉਹਦੀ ਫਿਲਮ ਨਹੀਂ ਕੱਢਣ ਦਿੰਦੇ। ਤੇ ਭਰਾਵਾ, ਤੁਹਾਡੇ 26 ਮਰ ਗਏ, ਬੜਾ ਅਫਸੋਸ ਹੈ, ਪਰ ਉਹਦੇ ਵਿੱਚ ਸਾਨੂੰ ਕਿਉਂ ਰਗੜ ਰਹੇ ਹੋ? ਇਹ ਕੋਈ ਅਕਲ ਵਾਲੀ ਗੱਲ ਹੈ ਨਹੀਂ। ਤੇ ਬਦਕਿਸਮਤੀ ਸਾਡੀ ਇਹ ਹੈ ਕਿ ਜਿਹੜੇ ਸਾਡੇ ਲੀਡਰ ਹੈ, ਕੋਈ ਆਪ ਨਾਲ, ਕੋਈ ਕਾਂਗਰਸ ਨਾਲ, ਕੋਈ ਬੀਜੇਪੀ ਨਾਲ, ਉਹ ਆਪਣੇ ਪੰਜਾਬ ਦੇ ਪੱਖ ਦੀ ਗੱਲ ਕਰ ਹੀ ਨਹੀਂ ਰਹੇ। ਭਰਾਵਾ, ਜੇ ਤੁਸੀਂ ਹੁਣ ਨਹੀਂ ਗੱਲ ਕਰੋਗੇ ਤਾਂ ਕਦੋਂ ਕਰੋਗੇ? ਭਗਵੰਤ ਮਾਨ ਨੇ ਜਾ ਕੇ 233 ਕਿਊਸਿਕ ਪਾਣੀ, 2333 ਕਿਊਸਿਕ ਵੱਧ ਰਾਜਸਥਾਨ ਨੂੰ ਦਿੱਤਾ। ਪਹਿਲਾਂ ਉਹਨੂੰ 1200 ਮਿਲਦੇ ਹੁੰਦੇ ਸੀਗੇ, ਦੁੱਗਣਾ ਉਹਨੂੰ ਹੋਰ ਦਿੱਤਾ, ਤਿੰਨ ਗੁਣਾ ਜ਼ਿਆਦਾ ਪਾਣੀ ਜਾਂਦਾ ਹੈਗਾ। ਭਗਵੰਤ ਮਾਨ, ਤੂੰ ਪੰਜਾਬ ਦਾ ਪਾਣੀ ਪੰਜਾਬ 'ਚ ਰੱਖ ਕੇ ਸਾਡੇ ਤੋਂ ਜੀਰੀਆਂ ਛੇਤੀ ਲਵਾ ਲੈ, ਅਸੀਂ ਦੋ ਪੈਸੇ ਵੱਧ ਵੱਟ ਲਈਏ, ਸਾਨੂੰ ਪਾਣੀ ਦੇ ਦੇ, ਜੰਗ ਦਾ ਮਾਹੌਲ ਬੰਦ ਕਰਾ, ਇੱਥੇ ਪਾਣੀ ਸਾਨੂੰ ਦੇ ਦੇ, ਅਸੀਂ ਹੁਣ ਆਪਣੇ ਖੇਤਾਂ 'ਚ ਜਾ ਕੇ ਜੀਰੀਆਂ ਲਾਈਏ, ਪਨੀਰੀ ਸਾਡੀ ਤਿਆਰ ਹੋਵੇ ਤੇ ਅਸੀਂ ਜਾ ਕੇ ਹੁਣ ਜਾ ਕੇ ਆਪਦਾ ਕੰਮ ਕਰੀਏ। ਪੰਜਾਬ 'ਚ ਤਾਂ ਪਾਣੀ ਧਰਤੀ 'ਚ ਰਹਿ ਹੀ ਨਹੀਂ ਗਿਆ ਹੈਗਾ। ਚੱਕ ਕੇ ਪਾਣੀ ਸਾਡੇ ਉਹ ਰੇਗਿਸਤਾਨ ਰਾਜਸਥਾਨ ਜਿਹੜਾ ਲੜਾਈਆਂ 'ਚ ਨਹੀਂ ਆਉਂਦਾ, ਕੁਛ ਨਹੀਂ ਉੱਥੇ ਹੋ ਰਿਹਾ ਹੈਗਾ, ਉਹ ਭੈ 'ਚ ਨਹੀਂ ਰਹਿ ਰਹੇ, ਉਹਨਾਂ ਨੂੰ ਫੜਾਈ ਜਾਂਦਾ ਹੈਗਾ। ਕੀ ਕੀ ਅਕਲ ਹੈ ਇਸ 'ਚ?
ਬੜੀ ਕਸੂਤੀ ਥਾਂ ਤੇ ਫਸੇ ਆ। ਆ ਪ੍ਰਧਾਨ ਸਾਹਿਬ ਵੱਲੋਂ ਮੈਂ ਸਾਈਨ ਕਰਾ ਕੇ ਲਿਆ। ਇਹਦੇ ਵਿੱਚ ਇੱਕ ਚੀਫ ਜਸਟਿਸ ਜਿਹੜਾ ਸੁਪਰੀਮ ਕੋਰਟ ਦਾ, ਉਹਨੂੰ ਚਿੱਠੀ ਪਾਈ ਹੈ, ਸਪੀਕਰ ਨੂੰ ਪਾਈ ਹੈ, ਪ੍ਰਧਾਨ ਮੰਤਰੀ ਨੂੰ ਪਾਈ ਹੈ, ਰਾਸ਼ਟਰਪਤੀ ਨੂੰ ਪਾਈ ਹੈ, ਤੇ ਉਸ 'ਚ ਬੇਨਤੀ ਕੀਤੀ ਹੈ ਕਿ ਜਿਹੜਾ ਅੱਜ ਦਾ ਕਾਨੂੰਨ ਹੈ ਉਹਦੇ ਵਿੱਚ ਮੁਆਵਜ਼ੇ ਦੀ ਕੋਈ ਸਕੀਮ ਨਹੀਂ ਹੈ। ਹੁਣ ਤੁਸੀਂ ਸਾਰੇ ਦੇਖਿਆ ਕਿ ਗੁਰਸਿੱਖ ਫਿਰੋਜ਼ਪੁਰ ਜਿਹਦਾ ਦੇ ਘਰ ਦੇ ਉੱਤੇ ਗੋਲਾ ਡਿੱਗਿਆ, ਉਹਦੇ ਸਰੀਰ ਸੜਿਆ ਹੋਇਆ, ਉਹਦੇ ਕੱਪੜੇ ਸੜੇ ਹੋਏ, ਬਿਲਕੁਲ ਬਿਨਾਂ ਕੱਪੜਿਆਂ ਤੋਂ ਤੁਰੀ ਫਿਰਦਾ ਹੈਗਾ ਜਦ ਬੰਬ ਗਿਰਿਆ ਹੈਗਾ। ਉਹਨੂੰ ਮੁਆਵਜ਼ੇ ਦੀ ਕੋਈ ਸਕੀਮ ਹੀ ਨਹੀਂ ਹੈ, ਉਹਦੇ ਮਗਰ ਕੋਈ ਪੈਸਾ ਨਹੀਂ ਲਾਉਣਾ ਹੈ। ਉਹਨਾਂ ਦਾ ਨੁਕਸਾਨ ਹੋਇਆ, ਇੱਧਰ ਨੁਕਸਾਨ ਹੋਇਆ, ਜ਼ਿਮੀਂਦਾਰ ਜਿਨ੍ਹਾਂ ਦੇ ਖੇਤ ਤਾਰ ਦੇ ਪਾਰ ਆ ਗਏ ਉਹਨਾਂ ਦਾ ਨੁਕਸਾਨ ਹੁੰਦਾ ਹੈ, ਰੇਤ ਸਾਡੇ ਡਿੱਗ ਗਏ, ਉਹਨਾਂ ਲਈ ਕੋਈ ਮੁਆਵਜ਼ਾ ਨਹੀਂ। ਸੋ ਸਾਡੀ ਪਾਰਟੀ ਨੇ ਹੁਣ ਇੱਕ, ਚਾਹੇ ਸਾਡਾ ਐਮਪੀ ਹੈ ਨਹੀਂ, ਪ੍ਰਧਾਨ ਸੀਗਾ, ਅਸੀਂ ਅਗਲੀ ਵਾਰੀ ਫੇਰ ਟਰਾਈ ਕਰਾਂਗੇ ਕਿ ਐਮਪੀ ਅਸੀਂ ਖੜੀਏ, ਪਰ ਅਸੀਂ ਪਾਰਲੀਮੈਂਟ ਨੂੰ ਵੀ ਲਿਖਤਾ ਹੈਗਾ, ਸਪੀਕਰ ਨੂੰ, ਕਿ ਕਾਨੂੰਨ ਪਾਸ ਕਰੋ ਕਿ ਜਿੱਥੇ ਨੁਕਸਾਨ ਹੁੰਦਾ ਹੈ ਜੰਗ ਦੇ ਵਿੱਚ, ਜਿਹੜੀ ਜੰਗ ਇਸ ਦੇਸ਼ ਨੇ ਲੜੀ ਹੋਏ, ਉਸ ਜੰਗ ਦਾ ਨੁਕਸਾਨ ਜਿੱਥੇ ਹੁੰਦਾ ਹੈ ਉਹ ਦੇਸ਼ ਉਹਨੂੰ ਮੁਆਵਜ਼ਾ ਦੇਵੇ। ਇਹ ਕਾਨੂੰਨ ਅਸੀਂ ਪਾਸ ਕਰਨ ਵਾਸਤੇ ਅੱਜ ਤੁਹਾਡੇ ਪਿੰਡ 'ਚ ਐਲਾਨ ਕਰਦੇ ਹਾਂ ਕਿ ਅਸੀਂ ਇਹਦਾ ਯਤਨ ਕਰਾਂਗੇ। ਜਦ ਤੁਸੀਂ ਐਮਪੀ ਬਣਾਓਗੇ ਫਿਰ ਡਟ ਕੇ ਕਰਾਂਗੇ, ਪਰ ਹੁਣ ਅਸੀਂ ਇਹ ਗੱਲ ਤੋਰਨੀ ਹੈ, ਕਿਉਂਕਿ ਇੱਕ ਬੰਦਾ ਸਾਰੇ ਦੇਸ਼ ਦਾ ਵਜਨ ਕਿਵੇਂ ਚੱਕੇ? 26 ਬੰਦਿਆਂ ਦੀ ਤੁਸੀਂ ਪੜਤਾਲ ਨਹੀਂ ਕੀਤੀ, ਤੁਸੀਂ ਉਹਨਾਂ ਦੇ ਦੋਸ਼ੀ ਚੰਗੀ ਤਰ੍ਹਾਂ ਨਹੀਂ ਦੱਸੇ, ਜੰਗ ਤੁਸੀਂ ਲੜਨ ਨੂੰ ਤਿਆਰ ਹੋ ਗਏ, ਕਿਉਂਕਿ ਜਿਹੜੀ ਹਿੰਦੂ ਹਿੰਦੀ ਹਿੰਦੁਸਤਾਨ ਦੀ ਸੋਚ ਹੈ, ਜਿਹਦੇ ਵਿੱਚ ਦਾਮੋਦਰ ਸਾਵਰਕਰ ਵਿਨਾਇਕ ਹੈਗਾ, ਉਹ ਕਹਿੰਦਾ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ, ਮੁਸਲਮਾਨਾਂ ਨੂੰ ਮਾਰੋ। ਹਰੇਕ ਚੋਣ 'ਚ ਤੁਸੀਂ ਲੜ ਪੈਂਦੇ ਹੋ, ਪਰ ਉਹਦਾ ਖਰਚਾ ਕਿਹਦੇ ਸਿਰ ਤੇ ਹੈ? ਪੰਜਾਬ ਦੇ ਸਿਰ ਤੇ ਹੈ, ਪੰਜਾਬ ਬਾਰਡਰ ਤੇ ਹੈ, ਪੰਜਾਬ ਦੇ ਸਿਰ ਤੇ ਤੁਸੀਂ ਇਹ ਕਰਦੇ ਹੋ। ਸਾਡੀ ਇੰਡਸਟਰੀ ਨਹੀਂ ਵੱਧਦੀ, ਸਾਡੇ ਘਾਟੇ ਹੁੰਦੇ ਆ, ਫਿਰ ਦੇਸ਼ ਉਹਦਾ ਮੁਆਵਜ਼ਾ ਦੇਵੇ। ਜੇ ਯੂਪੀ, ਬਿਹਾਰ, ਮੱਧ ਪ੍ਰਦੇਸ਼, ਗੁਜਰਾਤ, ਮਹਾਰਾਸ਼ਟਰ 'ਚ ਪਾਕਿਸਤਾਨ ਨੂੰ ਮਾਰਨ ਦੀ ਇੱਛਾ ਹੈਗੀ, ਫਿਰ ਖਰਚੇ ਵੀ ਤੁਸੀਂ ਚੱਕੋ, ਪੰਜਾਬ ਦੇ ਸਿਰ ਤੇ ਕਿਉਂ? ਸਾਡੇ ਤਾਂ ਨਨਕਾਣਾ ਸਾਹਿਬ ਉੱਥੇ ਹੈ, ਅਸੀਂ ਉੱਥੇ ਤਬਾਹੀ ਦੇਖ ਕੇ ਕਿਉਂ ਰਾਜੀ ਹੋਈਏ? ਅਸੀਂ ਤਾਂ ਵਪਾਰ ਚਾਹੁੰਦੇ ਹਾਂ, ਵਾਧਾ ਚਾਹੁੰਦੇ ਹਾਂ, ਅਸੀਂ ਆਮ ਆਵਾਮ ਨਾਲ ਉੱਥੇ ਰਿਸ਼ਤੇ ਨਾਤੇ ਚਾਹੁੰਦੇ ਹਾਂ। ਤੁਸੀਂ ਤੇ ਆਈਐਸਆਈ ਤੇ ਪਾਕਿਸਤਾਨ ਦੀ ਆਰਮੀ ਤੇ ਆਰਐਸਐਸ ਬੀਜੇਪੀ ਇਕੱਠੇ ਹੋ ਕੇ ਲੜ ਲਓ, ਸਾਨੂੰ ਵਸਣ ਦਿਓ। ਦੁਬਈ ਚਲੇ ਜਾਓ, ਉੱਥੇ ਤੁਹਾਨੂੰ ਪਾਕਿਸਤਾਨੀ ਭਰਾ ਮਿਲੂਗਾ, ਬੜੇ ਪਿਆਰ ਨਾਲ ਗੱਲ ਕਰੂਗਾ, ਬੜੀ ਸੋਹਣੀ ਪੰਜਾਬੀ 'ਚ ਤੁਹਾਡੇ ਨਾਲ ਵਾਕਫੀਅਤ ਰੱਖੂਗਾ, ਸਾਰਾ ਕੁਝ ਵਧੀਆ ਰਹੂਗਾ। ਪਰ ਲੜਾਈ ਹੈਗੀ ਆਰਐਸਐਸ ਬੀਜੇਪੀ ਹਿੰਦੂਤਵਾ ਤੇ ਇਸਲਾਮਿਸਟ ਆਈਐਸਆਈ ਤੇ ਪਾਕਿਸਤਾਨ ਦੀ ਮਿਲਟਰੀ ਦੀ। ਤੁਸੀਂ ਵੱਖਰੇ ਹੋ ਕੇ ਲੜ ਲਓ, ਜਿਵੇਂ ਪ੍ਰਧਾਨ ਸਾਹਿਬ ਕਹਿੰਦੇ ਆ। ਸੋ ਮੁਆਵਜ਼ਾ ਦੇਣਾ ਜਾਂ ਤੁਸੀਂ ਲੜਾਈ ਸਾਡੇ ਸਿਰ ਤੇ ਲੜਨੀ ਹੈ, ਇਸ ਕਾਨੂੰਨ ਵਾਸਤੇ ਅੱਜ ਅਸੀਂ ਖੜੇ ਹਾਂ। ਸਾਡੇ ਜਿਹੜੇ ਸਰ ਕੁਲਵੰਤ ਸਿੰਘ ਇਸ ਪਿੰਡ ਦੇ ਆ, ਉਹਨਾਂ ਨੇ ਬਹੁਤ ਸਾਥ ਨਿਭਾਇਆ। ਮੈਨੂੰ ਯਾਦ ਹੈ ਪਹਿਲੀ ਵਾਰੀ ਜਦ ਅਸੀਂ ਐਸਜੀਪੀਸੀ ਚੋਣਾਂ ਵਾਸਤੇ ਉਹਨੇ ਮੀਂਹ 'ਚ ਆ ਕੇ ਆਪ ਜੀ ਨੂੰ ਬੇਨਤੀ ਕੀਤੀ ਸੀ, ਤੁਸੀਂ ਆਏ ਸੀਗੇ ਕਿ ਚੋਣ ਹੋਣੇ ਚਾਹੀਦੇ ਆ, ਜੋ ਅੱਜ ਵੀ ਨਹੀਂ ਹੋਏ।